ਮਾਤਾ, ਨਾਨਕ ਜੀ ਡੁੱਬ ਗਏ, ਵੇਈਂ ਨਦੀ ਵਿੱਚ ਡੁੱਬ ਗਏ। ਜੈ ਰਾਮ ਦੇ ਨੌਕਰ ਨੇ ਬੀਬੀ ਨਾਨਕੀ ਜੀ ਨੂੰ ਆ ਕੇ ਆਖਿਆ। ਤੇਰਾਂ ਚੌਦਾਂ ਸਾਲ ਦੀ ਉਮਰ। ਦਾਸ ਘਾਬਰਿਆ ਹੋਇਆ ਰੋ ਰਿਹਾ ਸੀ। ਉਹਦਾ ਸਾਹ ਨਾਲ ਸਾਹ ਨਹੀਂ ਸੀ ਰਲਦਾ। ਸ਼ਾਇਦ ਉਹ ਨਦੀ ਤੋਂ ਦੌੜਿਆ ਆਇਆ ਸੀ। "ਹੈਂ, ਕੀ ਕਿਹਾ ਈ? ਮੇਰਾ ਵੀਰ ਡੁੱਬ ਗਿਆ?" ਬੀਬੀ ਨਾਨਕੀ ਜੀ ਨੇ ਹੱਥਲੀਆਂ ਚੀਜ਼ਾਂ ਧਰਤੀ 'ਤੇ ਸੁੱਟਦਿਆਂ ਹੋਇਆਂ ਪਰੇਸ਼ਾਨੀ ਨਾਲ ਪੁੱਛਿਆ। "ਹਾਂਜੀ, ਇਸ਼ਨਾਨ ਕਰਨ ਨਦੀ ਵਿੱਚ ਗਏ। ਉਹਨਾਂ ਨੇ ਪਾਣੀ ਵਿੱਚ ਟੁੱਬੀ ਮਾਰੀ, ਮੁੜ ਵਾਪਸ ਨਹੀਂ ਆਏ। ਬਹੁਤ ਚਿਰ ਉਡੀਕ ਕੇ ਘਰ ਨੂੰ ਭੱਜਾ ਹਾਂ। ਛੇਤੀ ਕਰੋ, ਕਿਸੇ ਨੂੰ ਭੇਜੋ, ਬਸਤਰ ਮੇਰੇ ਕੋਲ ਹਨ।" ਸੇਵਕ ਨੇ ਕਾਹਲੀ-ਕਾਹਲੀ ਨਾਲ ਸਾਰੀ ਕਹਾਣੀ ਦੱਸ ਦਿੱਤੀ। ਮਾਤਾ ਸੁਲੱਖਣੀ ਜੀ ਨੇ ਸੁਣਿਆ, ਉਹਦਾ ਸਿਰ ਚਕਰਾ ਗਿਆ। ਉਹ ਨਵੇਂ ਜਨਮੇ ਬੱਚੇ ਨੂੰ ਗੋਦ ਵਿੱਚ ਲਈ ਬੈਠੇ ਸੀ। ਬੀਬੀ ਨਾਨਕੀ ਜੀ ਨੇ ਰੌਲਾ ਪਾ ਦਿੱਤਾ। ਆਂਢੀਆਂ-ਗੁਆਂਢੀਆਂ ਨੂੰ ਆਖਿਆ। ਆਪ ਨਦੀ ਵੱਲ ਨੱਸ ਉੱਠੀ। ਵੀਰ ਨਾਲ ਉਸ ਦਾ ਪਿਆਰ ਬਹੁਤ ਸੀ। ਉਹ ਮਨ ਹੀ ਮਨ ਆਖਦੀ ਜਾਂਦੀ ਸੀ, ਪਰਮਾਤਮਾ ਨਾ ਕਰੇ, ਜੇ ਮੇਰਾ ਵੀਰ ਸੱਚਮੁੱਚ ਹੀ ਡੁੱਬ ਗਿਆ ਤਾਂ ਮੈਂ ਕੀ ਕਰਾਂਗੀ? ਵੀਰ ਦਾ ਵਿਛੋੜਾ ਕਿਵੇਂ ਝੱਲਾਂਗੀ? ਜੰਗਲ ਦੀ ਅੱਗ ਵਾਂਗ ਸਾਰੇ ਸ਼ਹਿਰ ਵਿੱਚ ਖ਼ਬਰ ਖਿੱਲਰ ਗਈ, ਨਾਨਕ ਡੁੱਬ ਗਿਆ, ਨਾਨਕ ਵੇਈਂ ਵਿੱਚ ਡੁੱਬ ਗਿਆ। ਦੌਲਤ ਖਾਂ ਦੇ ਆਦਮੀਆਂ ਨੇ ਉਸ ਤੋਂ ਇਹੋ ਵਾਕਆ ਸੁਣਿਆ। ਨਾਲ ਹੀ ਆਖਿਆ, ਮੋਦੀਖ਼ਾਨਾ ਅੱਜ ਨਹੀਂ ਖੁੱਲ੍ਹੇਗਾ, ਨਾਨਕ ਡੁੱਬ ਗਿਆ, ਕੋਈ ਪ੍ਰਬੰਧ ਕਰੋ। ਦੌਲਤ ਖਾਂ ਗੁਰੂ ਨਾਨਕ ਜੀ ਦਾ ਸ਼ਰਧਾਲੂ ਬਣ ਚੁੱਕਾ ਸੀ। ਭਾਵੇਂ ਉਹ ਮੁਸਲਮਾਨ ਹਾਕਮ ਸੀ, ਫਿਰ ਵੀ ਉਹਦੇ ਹਿਰਦੇ ਵਿੱਚ ਘਿਰਣਾ ਨਹੀਂ ਸੀ ਰਹੀ। ਜਦੋਂ ਉਸ ਨੂੰ ਪਤਾ ਲੱਗਾ ਕਿ ਨਾਨਕ ਜੀ ਨਦੀ ਵਿੱਚ ਡੁੱਬ ਗਏ ਤਾਂ ਉਸ ਨੇ ਝਟਪਟ ਸਰਕਾਰੀ ਟੋਭਿਆਂ ਨੂੰ ਹੁਕਮ ਕੀਤਾ ਕਿ ਪਤਾ ਕਰੋ। ਨਦੀ ਦੇ ਉੱਤੇ ਮੇਲੇ ਵਰਗੀ ਭੀੜ ਹੋ ਗਈ। ਸਿਆਣੇ ਤਾਰੂ ਤੇ ਟੋਭੇ ਸਾਰਾ ਟਿੱਲ ਲਾ ਥੱਕੇ, ਗੁਰੂ ਜੀ ਦੀ ਲੋਥ ਨਾ ਲੱਭੀ। ਧਰਮੀ ਤੇ ਜਗਿਆਸੂ ਪੁਰਸ਼ ਹੈਰਾਨ ਤੇ ਉਦਾਸ ਸਨ। ਗੁਰੂ ਜੀ ਉਹਨਾਂ ਨੂੰ ਆਸਤਕ ਖੁਰਾਕ ਦਿੰਦੇ ਸਨ। ਉਹਨਾਂ ਨੂੰ ਚਿੰਤਾ ਸੀ ਕਿ ਸਤਸੰਗ ਕਿਵੇਂ ਕਰਨਗੇ। ਪਰ ਚੰਦਰੇ, ਚੁਗਲ ਤੇ ਭੁੱਲੜ ਪੁਰਸ਼ ਤਰ੍ਹਾਂ-ਤਰ੍ਹਾਂ ਦੀਆਂ ਝੂਠੀਆਂ ਗੱਲਾਂ ਕਰੀ ਜਾਂਦੇ ਸਨ। ਕੋਈ ਆਖਦਾ, ਮੋਦੀਖ਼ਾਨੇ ਵਿੱਚੋਂ ਘਾਟਾ ਪਿਆ, ਹਿਸਾਬ ਕਰਾਉਣ ਤੋਂ ਡਰਦਿਆਂ ਨੇ ਆਤਮਘਾਤ ਕਰ ਲਿਆ ਹੈ। ਉਦਾਸ ਰਹਿੰਦਾ ਸੀ, ਘਰ ਟੱਬਰ ਨਾਲ ਨਹੀਂ ਸੀ ਬਣੀ, ਦੁਨੀਆਂ ਤੋਂ ਤੰਗ ਆ ਕੇ ਮਰ ਗਿਆ ਹੈ। ਜਿੰਨੇ ਚੰਦਰੇ ਮੂੰਹ, ਓਨੀਆਂ ਉਹਨਾਂ ਚੰਦਰਿਆਂ ਦੀਆਂ ਚੰਦਰੀਆਂ ਗੱਲਾਂ। ਬੀਬੀ ਨਾਨਕੀ ਜੀ ਨੂੰ ਵੀਰ ਦੇ ਵਿਛੋੜੇ ਦਾ ਬਹੁਤਾ ਸੱਲ ਸੀ। ਉਸ ਨੂੰ ਡੋਬੇ ਪੈਂਦੇ ਸਨ। ਉਹ ਮਾਤਾ ਸੁਲੱਖਣੀ ਜੀ ਤੇ ਦੋਨੋਂ ਸਾਹਿਬਜ਼ਾਦਿਆਂ ਬਾਬਾ ਸ੍ਰੀ ਚੰਦ ਜੀ ਤੇ ਬਾਬਾ ਲਖਮੀ ਦਾਸ ਜੀ ਦੇ ਸੁੰਦਰ ਮੁਖੜਿਆਂ ਵੱਲ ਦੇਖ ਕੇ ਤੜਪ ਰਹੀ ਸੀ। ਮਾਤਾ ਸੁਲੱਖਣੀ ਜੀ ਦਾ ਦਿਲ ਰੋਂਦਾ ਸੀ। ਉਹਨਾਂ ਨੇ ਅੰਨ ਜਲ ਮੂੰਹ ਨਹੀਂ ਸੀ ਲਾਇਆ। ਉਹ ਸੁਹਾਗਵੰਤੀ ਤੇ ਸੁਸ਼ੀਲ ਇਸਤਰੀ ਆਪਣੇ ਜੀਵਨ ਸਾਥੀ ਨਾਲ ਇੱਕ ਜੋਤ ਹੋ ਚੁੱਕੀ ਸੀ। ਉਸ ਦਾ ਮਨ ਡੋਲ ਰਿਹਾ ਸੀ। ਡੋਲਦੇ ਮਨ ਵਿੱਚ ਤਰ੍ਹਾਂ-ਤਰ੍ਹਾਂ ਦੇ ਮਾੜੇ ਚੰਗੇ ਫੁਰਨੇ ਫੁਰਦੇ ਸਨ ਕਿ ਕਿਵੇਂ ਕੋਈ ਸੂਹ ਨਿਕਲੇ, ਆਖ਼ਰ ਗੁਰੂ ਜੀ ਨੂੰ ਕੀ ਹੋ ਗਿਆ ਹੈ।
ਜੋਤੀ ਸਰੂਪ, ਦਿਆਲੂ, ਕਿਰਪਾਲੂ ਤੇ ਜਗਤ ਰੱਖਿਅਕ ਗੁਰੂ ਨਾਨਕ ਦੇਵ ਜੀ ਦੇ ਚੋਜ ਨਿਰਾਲੇ, ਉਹਦੇ ਚੋਜਾਂ ਨੂੰ ਕੌਣ ਜਾਣੇ। ਤੀਸਰੇ ਦਿਨ ਤੜਕੇ ਹੀ ਵੇਈਂ ਨਦੀ ਦੇ ਵਿੱਚੋਂ ਪ੍ਰਗਟ ਹੋ ਗਏ। ਅੱਖਾਂ ਪਾਣੀ ਤੋਂ ਉੱਚੀਆਂ ਕਰਕੇ ਚੌਗਿਰਦੇ ਦੇਖਿਆ, ਕੋਈ ਮਨੁੱਖ ਨਾ ਦਿਸਿਆ। ਉਹਨਾਂ ਦੇ ਨੂਰੋ ਨੂਰ ਹੋਏ ਨੈਣਾਂ ਨੇ ਜਲ ਦੀ ਉੱਪਰਲੀ ਸਤ੍ਹਾ, ਕਿਨਾਰੇ ਦੇ ਦਰੱਖਤ ਦੇਖੇ। ਉਹਨਾਂ ਉੱਤੇ ਨਵਾਂ ਹੀ ਸ਼ਿੰਗਾਰ ਸੀ। ਉਹਨਾਂ ਨੂੰ ਇੰਜ ਪ੍ਰਤੀਤ ਹੋਇਆ ਜਿਵੇਂ ਉਹਨਾਂ ਦੇ ਮੁੜ ਆਉਣ 'ਤੇ ਕੁਦਰਤ ਨੇ ਅਤਿ ਪ੍ਰਸੰਨ ਹੋ ਕੇ ਸਵਾਗਤ ਕੀਤਾ ਹੈ। ਅਛੋਪਲੇ ਨਦੀ ਵਿੱਚੋਂ ਬਾਹਰ ਆਏ। ਕਿਨਾਰੇ 'ਤੇ ਨਾ ਉਹਨਾਂ ਦੇ ਬਸਤਰ ਸਨ, ਨਾ ਸੇਵਕ। ਸੂਰਜ ਅੱਜ ਉਦੇ ਨਹੀਂ ਸੀ ਹੋਇਆ। ਰੈਣ ਭਿੰਨੜੀ ਸੀ। ਤਾਰੇ ਅਸਮਾਨ ਉੱਤੇ ਹੱਸ ਰਹੇ ਸਨ। ਹਾਂ, ਸੁਲਤਾਨਪੁਰ ਦੇ ਘਰਾਂ ਵਿੱਚੋਂ ਅੰਮ੍ਰਿਤ ਵੇਲੇ ਜਾਗਣ ਵਾਲੇ ਕੁੱਕੜ ਬਾਂਗਾਂ ਦੇ ਕੇ ਈਸ਼ਵਰ ਭਗਤਾਂ ਨੂੰ ਜਾਗਣ ਦਾ ਸੱਦਾ ਦੇ ਰਹੇ ਸਨ। ਤੜਕੇ ਦੀ ਸੀਤਲ ਪਵਨ ਰੁਮਕ-ਰੁਮਕ ਕੇ ਚੱਲ ਰਹੀ ਸੀ। ਨਦੀ ਕਿਨਾਰੇ ਤੋਂ ਦਸ ਕੁ ਕਦਮ ਉੱਪਰ ਹੋ ਕੇ ਹਰੇ ਘਾਹ ਉੱਤੇ ਚੌਂਕੜਾ ਮਾਰ ਕੇ ਬਿਰਾਜ ਗਏ। ਆਪ ਜੀ ਨੇ ਜੋਗੀਆਂ ਦੀ ਤਰ੍ਹਾਂ ਆਸਣ ਜਮਾ ਲਿਆ। ਨੈਣ ਮੁੰਦ ਲਏ, ਸੁਰਤ ਈਸ਼ਵਰ ਨਾਲ ਜੋੜ ਕੇ ਸਤਿ ਕਰਤਾਰ, ਸਤਿ ਕਰਤਾਰ ਦਾ ਜਾਪ ਕਰਨ ਲੱਗੇ। ਰੁੱਝ ਗਏ ਵੱਡੇ ਮਾਲਕ ਦੀ ਨੌਕਰੀ ਵਿੱਚ। ਦੌਲਤ ਖਾਂ ਦਾ ਮੋਦੀਖਾਨਾ ਤੇ ਦੌਲਤ ਖਾਂ ਭੁੱਲ ਗਿਆ। ਝੂਠੀ ਨੌਕਰੀ ਦਾ ਤਿਆਗ ਕਰਕੇ ਸੱਚੀ ਨੌਕਰੀ ਕਰਨ ਲੱਗ ਪਏ। ਰੱਬ ਪਿਆਰੇ ਸੁਲਤਾਨਪੁਰੋਂ ਤੁਰੇ, ਨਦੀ ਕਿਨਾਰੇ ਹਰੇ ਰਾਮ, ਸੀਤਾ ਰਾਮ, ਰਾਧੇ ਸ਼ਾਮ, ਭੋਲੇਨਾਥ, ਸਤਿ ਕਰਤਾਰ ਜਪਦੇ ਹੋਏ ਹਨੇਰੇ ਹਨੇਰੇ ਹੀ ਵਾਪਸ ਮੁੜ ਗਏ। ਉਹਨਾਂ ਗੁਰੂ ਜੀ ਨੂੰ ਨਹੀਂ ਪਛਾਣਿਆ। ਪਰ ਜਦੋਂ ਸੂਰਜ ਉਦੇ ਹੋ ਗਿਆ, ਹਨੇਰੇ ਦੀ ਕਾਲੀ ਚਾਦਰ ਸਿਮਟ ਗਈ ਤਾਂ ਆਲਸੀ ਤੇ ਦੁਨੀਆਂਦਾਰ ਲੋਕ ਨਹਾਉਣ ਵਾਸਤੇ ਆਏ। ਉਹਨਾਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਤੱਕਿਆ। ਉਹਨਾਂ ਦੀਆਂ ਅੱਖਾਂ ਝੁੰਝਲਾ ਗਈਆਂ। ਅੱਖਾਂ ਨੂੰ ਮਲ-ਮਲ ਕੇ ਮੁੜ-ਮੁੜ ਦੇਖਿਆ, ਹੈਂ, ਇਹ ਤਾਂ ਨਾਨਕ ਜੀ ਹੈ। ਤਿੰਨ ਦਿਨ ਹੋਏ ਹਨ, ਇਹ ਤਾਂ ਡੁੱਬ ਚੁੱਕਾ ਸੀ, ਕਿੱਥੋਂ ਮੁੜ ਕੇ ਆ ਗਿਆ? ਕੀ ਉਹਨਾਂ ਦੀ ਰੂਹ ਤਾਂ ਨਹੀਂ ਭੂਤ ਰੂਪ ਵਿੱਚ ਆ ਬੈਠੀ? ਪਰ ਉਹ ਮੁੜ ਸੋਚਦੇ, ਰੂਹਾਂ ਜਾਂ ਭੂਤ ਇਸ ਤਰ੍ਹਾਂ ਨਹੀਂ ਬੈਠਦੇ। ਉਹ ਤਾਂ ਆਖਦੇ ਹਨ ਧਰਤੀ ਨਾਲ ਪੈਰ ਨਹੀਂ ਲਾਉਂਦੇ। ਭੁੱਲੀ ਦੁਨੀਆਂ ਦੇ ਲੋਕਾਂ ਦੇ ਖਿਆਲ ਸਨ। ਪਰ ਹੋਰ ਹੈਰਾਨ ਇਸ ਗੱਲੋਂ ਸਨ ਕਿ ਗੁਰੂ ਜੀ ਦੇ ਚਿਹਰੇ ਉੱਤੋਂ ਨੂਰ ਦੀਆਂ ਕਿਰਨਾਂ ਉੱਠਦੀਆਂ ਤੇ ਸਿਰ ਉੱਤੇ ਚੱਕਰ ਬੰਨ੍ਹ ਖਲੋਂਦੀਆਂ ਸਨ। ਉਹ ਨੂਰਾਨੀ ਚੱਕਰ ਉਹਨਾਂ ਨੂੰ ਮੱਲੋ-ਮੱਲੀ ਆਪਣੇ ਵੱਲ ਖਿੱਚ ਰਿਹਾ ਸੀ। ਕਈ ਨੇੜੇ ਗਏ, ਕਈਆਂ ਗੁਰੂ ਨਾਨਕ ਜੀ ਨੂੰ ਬੁਲਾਉਣ ਦਾ ਯਤਨ ਕੀਤਾ, ਪਰ ਗੁਰੂ ਜੀ ਨੇ ਕਿਸੇ ਨਾਲ ਜ਼ੁਬਾਨ ਸਾਂਝੀ ਨਾ ਕੀਤੀ। ਉਹ ਆਪਣੀ ਰੱਬੀ ਕਿਰਤ ਵਿੱਚ ਹੀ ਮਗਨ ਰਹੇ। ਜਿਨ੍ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਦੇਖਿਆ, ਉਹਨਾਂ ਸੁਲਤਾਨਪੁਰ ਜਾ ਰੌਲਾ ਪਾਇਆ, ਨਾਨਕ ਜ਼ਿੰਦਾ ਹੋ ਗਿਆ। ਉਹ ਨਦੀ ਕਿਨਾਰੇ ਬੈਠਾ ਹੈ, ਕਿਸੇ ਨਾਲ ਬੋਲਦਾ ਨਹੀਂ, ਉਸਨੇ ਸਮਾਧੀ ਲਾਈ ਹੋਈ ਹੈ।
ਜੈ ਰਾਮ ਜੀ ਤੇ ਬੀਬੀ ਨਾਨਕੀ ਜੀ ਨੇ ਸੁਣਿਆ। ਸੁਣਦੇ ਸਾਰ ਜੈ ਰਾਮ ਨਦੀ ਨੂੰ ਨੱਠ ਉੱਠਾ। ਨਦੀ ਕਿਨਾਰੇ ਪੁੱਜ ਕੇ ਉਸਨੇ ਸੱਚਮੁੱਚ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਦੇਖ ਲਿਆ। ਹਿਰਦੇ ਦੀ ਧੜਕਣ ਮੱਠੀ ਹੋ ਗਈ। ਚਿਹਰੇ ਉੱਤੋਂ ਉਦਾਸੀ ਦੇ ਨਿਸ਼ਾਨ ਚਲੇ ਗਏ। ਖੁਸ਼ੀ ਦੀ ਲਹਿਰ ਦੌੜ ਗਈ। ਨੇੜੇ ਹੋ ਕੇ ਉਹਨਾਂ ਨੇ ਗੁਰੂ ਜੀ ਨੂੰ ਜੱਫੀ ਪਾ ਲਈ। ਕਿੱਥੋਂ ਆ ਗਿਆ? ਅਸੀਂ ਤਾਂ, ਜੈ ਰਾਮ ਜੀ ਦੇ ਭਰੇ ਮਨ ਵਿੱਚੋਂ ਉੱਠੇ ਸਵਾਲ ਸਨ। ਗੁਰੂ ਜੀ ਨੇ ਨੈਣ ਖੋਲ੍ਹੇ। ਜੈ ਰਾਮ ਜੀ ਵੱਲ ਐਸਾ ਤੱਕਿਆ, ਐਸਾ ਤੱਕਿਆ ਕਿ ਉਸ ਨੂੰ ਨਿਹਾਲ ਕਰ ਦਿੱਤਾ। ਉਹਦੇ ਵਾਸਤੇ ਸਵਰਗ ਦੇ ਬੂਹੇ ਖੋਲ੍ਹ ਦਿੱਤੇ। ਨਾਨਕ ਨਦਰੀ ਨਦਰ ਨਿਹਾਲ। ਉੱਠੋ, ਘਰ ਚੱਲੋ, ਜੈ ਰਾਮ ਜੀ ਨੇ ਆਖਿਆ। ਇੱਥੇ ਵੀ ਘਰ ਹੈ, ਸਾਰਾ ਬ੍ਰਹਿਮੰਡ ਮੇਰਾ ਘਰ ਹੈ, ਹੋਰ ਕਿਹੜੇ ਘਰ ਚੱਲਾਂ? ਗੁਰੂ ਜੀ ਦਾ ਉੱਤਰ ਸੀ। ਆਪਣੇ ਪੁੱਤਰ ਨੂੰ ਦੇਖੋ। ਪੁੱਤਰਾਂ ਨੂੰ ਹੀ ਦੇਖ ਰਿਹਾ ਹਾਂ। ਉਹ ਸਾਰੇ ਅਗਿਆਨਤਾ, ਹਉਮੈ, ਲਾਲਚ ਤੇ ਈਰਖਾ ਆਦਿ ਦੀਆਂ ਭਿਆਨਕ ਅੱਗਾਂ ਵਿੱਚ ਸੜ ਰਹੇ ਹਨ, ਬਲ ਰਹੇ ਹਨ। ਜਗਤ ਨੂੰ ਸ਼ਾਂਤ ਕਰਨ ਦੀ ਲੋੜ ਹੈ। ਇਹੋ ਮੈਨੂੰ ਦਾਤੇ ਨੇ ਹੁਕਮ ਕੀਤਾ ਹੈ। ਹੁਕਮੀ ਹੁਕਮ ਚਲਾਏ ਰਾਹੋ, ਨਾਨਕ ਵਿਗਸੈ ਵੇਪਰਵਾਹੋ। ਗੁਰੂ ਜੀ ਘਰ ਨਹੀਂ ਗਏ। ਜੈ ਰਾਮ ਘਰ ਮੁੜ ਗਿਆ। ਘਰੋਂ ਘਿਓ ਪਾ ਕੇ ਦੁੱਧ ਗਰਮ ਕਰ ਲਿਆਇਆ। ਭਾਵੇਂ ਪਰਦੇ ਦਾ ਰਿਵਾਜ ਸੀ। ਸੁਲਤਾਨਪੁਰ ਬੀਬੀ ਨਾਨਕੀ ਦਾ ਸਹੁਰਾ ਪਿੰਡ ਸੀ। ਸਹੁਰੇ ਪਿੰਡ ਹਿੰਦੂ ਇਸਤਰੀਆਂ ਘਰੋਂ ਬਾਹਰ ਘੱਟ ਹੀ ਨਿਕਲਦੀਆਂ ਸਨ, ਪਰ ਬੀਬੀ ਨਾਨਕੀ ਨੇ ਪਰਦੇ ਦੇ ਸਤਰ ਦੀ ਕੋਈ ਪਰਵਾਹ ਨਾ ਕੀਤੀ। ਘਰੋਂ ਤੁਰ ਪਈ। ਮੈਂ ਵੀਰ ਨੂੰ ਘਰ ਲਿਆਉਂਦੀ ਹਾਂ, ਮੇਰਾ ਵੀਰ ਨਹੀਂ ਰੁੱਸੇਗਾ, ਉਹ ਜ਼ਰੂਰ ਘਰ ਆਏਗਾ। ਬੀਬੀ ਨਾਨਕੀ ਜੀ ਦਾ ਬਚਨ ਸੀ। ਉਸ ਨੂੰ ਆਪਣੇ ਵੀਰ ਪਿਆਰੇ ਉੱਤੇ ਬੜਾ ਭਰੋਸਾ ਤੇ ਮਾਣ ਸੀ। ਗੁਰੂ ਜੀ ਕੋਲ ਪੁੱਜੀ ਤੇ ਤਰਲਾ ਕੀਤਾ, ਵੀਰ ਜੀਓ, ਘਰ ਨੂੰ ਚੱਲੋ, ਜੰਗਲ ਵਿੱਚ ਬੈਠਣਾ ਚੰਗਾ ਨਹੀਂ। ਭੈਣ ਜੀ, ਮੈਂ ਹੁਕਮ ਦਾ ਬੰਦਾ ਹਾਂ, ਦਰਗਾਹੋਂ ਦਾਤੇ ਨੇ ਹੁਕਮ ਦਿੱਤਾ ਹੈ, ਮੈਂ ਸੁਲਤਾਨਪੁਰ ਨੂੰ ਛੱਡ ਰਿਹਾ ਹਾਂ। ਅਕਾਲ ਪੁਰਖ ਦੀ ਨੌਕਰੀ ਕਰ ਲਈ ਹੈ। ਜਗਤ ਜਲ ਰਿਹਾ ਹੈ, ਮਨੁੱਖਾਂ ਦੇ ਹਿਰਦੇ ਤੰਦੂਰਾਂ ਵਾਂਗ ਤਪ ਰਹੇ ਹਨ। ਸੱਤ ਕਰਤਾਰ ਦੇ ਸੀਤਲ ਛਿੱਟੇ ਦੇਣੇ ਪੈਣਗੇ, ਭੁੱਲਿਆਂ ਨੂੰ ਰਾਹ ਪਾਉਣਾ ਹੈ। ਗੁਰੂ ਜੀ ਭੈਣ ਨਾਨਕੀ ਜੀ ਨੂੰ ਉੱਤਰ ਦਿੱਤਾ। ਮੇਰੀ ਭਾਬੀ ਸੁਲੱਖਣੀ, ਬੱਚੇ, ਮੈਂ, ਮਾਤਾ ਪਿਤਾ, ਜੋ ਦਾਤਾ ਸਭ ਨੂੰ ਪੈਦਾ ਕਰਦਾ ਤੇ ਰੋਜ਼ੀ ਦਿੰਦਾ ਹੈ, ਉਸ ਦੇ ਹਵਾਲੇ ਭਾਣੇ ਦੀ ਖੇਡ ਹੈ। ਭੈਣ ਜ਼ੋਰ ਲਾ ਥੱਕੀ, ਪਰ ਗੁਰੂ ਜੀ ਘਰ ਨੂੰ ਜਾਣ ਵਾਸਤੇ ਤਿਆਰ ਨਹੀਂ ਹੋਏ। ਜਿੱਥੇ ਚੌਂਕੜਾ ਮਾਰ ਕੇ ਬੈਠੇ ਸਨ, ਉੱਥੇ ਹੀ ਬੈਠੇ ਰਹੇ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ ਜੀ।